ਗੁਰਦਾਸਪੁਰ ਦੇ ਪੰਡੋਰੀ ਰੋਡ ਤੇ ਸਥਿਤ ਇੱਕ ਪੈਲਸ ਵਿੱਚੋਂ ਵਿਆਹ ਸਮਾਗਮ ਤੋਂ 3 ਵੀਲਰ ਤੇ ਵਾਪਸ ਜਾ ਰਹੀ ਕੈਟਰਿੰਗ ਦਾ ਕੰਮ ਕਰਦੀ ਲੇਬਰ ਨੂੰ ਲੁਟੇਰਿਆਂ ਵੱਲੋਂ ਤੇਜ਼ਾਰ ਹਥਿਆਰਾਂ ਅਤੇ ਪਿਸਤੌਲ ਦੀ ਨੋਕ ਤੇ ਲੁੱਟਣ ਦੀ ਖਬਰ ਸਾਹਮਣੇ ਆਈ ਹੈ। ਲੁਟੇਰਿਆਂ ਨੇ ਲੇਬਰ ਕੋਲੋਂ ਮੋਬਾਈਲ ਫੋਨ ਅਤੇ ਨਕਦੀ ਵੀ ਨਹੀਂ ਬਲਕਿ ਹਲਵਾਈ ਦੇ ਕੰਮ ਵਿੱਚ ਪ੍ਰਯੋਗ ਕੀਤੇ ਜਾਣ ਵਾਲੇ ਸਾਰਾ ਸਮਾਨ ਅਤੇ 3 ਵੀਲਰ ਵੀ ਲੁੱਟ ਲਿਆ। ਜਾਣਕਾਰੀ ਦਿੰਦਿਆਂ ਹਲਵਾਈ ਦੀ ਲੇਬਰ ਦਾ ਕੰਮ ਕਰਦੇ ਰਾਹੁਲ ਨੇ ਦੱਸਿਆ ਕਿ ਉਹ ਦੇਰ ਰਾਤ 3 ਵਜੇ ਦੇ ਕਰੀਬ ਪੰਡੋਰੀ ਰੋਡ ਸਥਿਤ ਇੱਕ ਪੈਲਸ ਵਿੱਚੋਂ ਕੰਮ ਰਿਪਟਾ ਕੇ ਘਰ ਵਾਪਸ ਜਾ ਰਹੇ ਸੀ ਆਉ ਦੇਖਦੇ ਆ ਰਿਪੋਰਟ ਅਹ ਉਹ ਲੀ ਅਸੀਂ ਸਟੇਰੀਆ ਫਾਰਮ ਤੋਂ ਕੰਮ ਲਾ ਕੇ ਆਏ ਹਾਂ ਰਾਜਧਾਨੀ ਆ ਤੇ ਫੰਕਸ਼ਨ ਲੱਗ ਰਹੇ ਆ ਇਹਦੇ ਵਾਪਸੀ ਮਤਲਬ ਫਟਕ ਤੋਂ ਅਸੀਂ ਰਿਟਰਨ ਹੋ ਗਏ ਤੇ ਚਰਚ ਤੋਂ ਥੋੜਾ ਅੱਗੇ ਜਾ ਕੇ ਸਾਨੂੰ ਨਾ ਇਹ ਮਤਲਬ ਸੰਜੇ ਦਾ ਤੇ ਸਟਾਈਲ ਵਾਂਗੂ ਇੱਕ ਮੁੰਡਾ ਖਲੋ ਗਿਆ ਕਿ ਇੱਕੋ ਦਾ ਮਟ ਐਡਾ ਟਾਈਮ ਆ ਗਿਆ ਲੰਬਾ ਯਾਰ ਉਹਨਾਂ ਬੰਦੂਕਾਂ ਤੇ ਸਾਡੇ ਸਾਡੇ ਗੱਡੀ ਵਾਲੇ ਨੇ ਰੋਕੀ ਗੱਡੀ ਤੇ ਇਹ ਤੋਂ ਸਾਹਮਣੇ ਝੜੀਆਂ ਚ ਨਿਕਲੇ ਤਿੰਨ ਬੰਦੇ ਇੱਕ ਨੇ ਮੇਰੇ ਇੱਥੇ ਬੰਦੂਕ ਰੱਖਦੀ ਤੇ ਦੂਜੀ ਦੂਸਰੇ ਬੰਦੇ ਨੇ ਤੇ ਮਤਲਬ ਦਾਤਰ ਮਾਰਿਆ ਮੇਰੇ ਬੜੀ ਜ਼ੋਰ ਦੀ ਤੋ ਪੈਪ ਦੀ ਰਾਟ ਟੈਂਪੋ ਦੀ ਰਾਟ ਹੀ ਸੀ ਟੈਂਪੋ ਦੀ ਰਾਟ ਦੇ ਵਿੱਚ ਦਾਤਰ ਵੱਜ ਗਿਆ ਮੇਰੇ ਜੇ ਦਾਤਰ ਨਾ ਮੱਜਦਾ ਤੇ ਮੇਰੀ ਮੇਰੀ ਬਾਹ ਵਢੀ ਜਾਣੀ ਸੀ ਭਾਜੀ ਫਿਰ ਟੈਂਪੋ ਵਾਲੇ ਤੇ ਟੈਂਪੋ ਵਾਲੇ ਨੂੰ ਉਹਨਾਂ ਨੇ ਫੜ ਲਿਆ ਸਾਰਿਆਂ ਨੇ ਇਸਾ ਕਿ ਉੱਤਰ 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 ਜੇ ਟੈਂਪਲ ਉੱਤਰ ਉੱਤਰਨ ਤੋਂ ਪਹਿਲਾਂ ਪਹਿਲਾਂ ਮਤਲਬ ਅਹੀਂ ਅਹੀਂ ਤਿੰਨ ਜਣੇ ਪਰ ਜੇ ਇੱਕ ਆਇਤ ਇੱਕ ਆਪਾ ਅਹੀਂ ਤੇਰੇ ਜਣੇ ਬੱਜ ਗਏ ਬਾਕੀ ਇਹ ਚਾਰ ਜਣੇ ਚਾਰ ਪੰਜ ਜਣੇ ਇਹ ਪਿੱਛੇ ਹੀ ਰਹਿ ਗਏ ਅਹੀਂ ਭੱਜ ਗਏ ਤੇ ਮੈਂ ਬਟੂਆ ਆਪਣਾ ਮੈਂ ਆਪਣਾ ਮੈਂਸਟਾ ਕਿ ਚਲੋ ਚੋਰ ਪੈ ਗਏ ਆ ਮੈਂ ਆਪਣਾ ਬਟੂਆ ਉੱਥੇ ਹੀ ਛੱਡ ਕੋ ਟੈਂਪਲ 'ਚ ਛੱਡਦਾ ਚਲੋ ਮੋਬਾਈਲ ਮੋ ਲੈ ਜਾਣੇ ਬੈਸਟ ਪੈਮਣ ਮੇਰੀ ਬੱਜੇਗੀ ਪਰ ਨਹੀਂ ਭੱਜੀ ਆਟੋ ਹੀ ਲੈ ਗਏ ਆਟੋ ਹੀ ਲੈ ਗਏ ਮੇਰੇ ਮੁੰਡੇ ਨੇ 이어ਫੋਨ ਲਾਇਏ ਸੀ 이어ਫੋਨ ਦੇ ਉਹ ਵੀ ਫੋਨ ਵੀ ਲੈ ਗਏ ਹਾਂ ਸਰ ਇਹੋ ਵੀ ਲੈ ਗਏ ਪਰਾ ਵੀ ਲੈ ਗਏ ਸਾਤੇ ਆਸਟ੍ਰੇਲੀਅਨ ਫਾਰਮ ਚ ਇਹਨਾਂ ਨੇ ਕੰਮ ਕੀਤਾ ਮੂੜੇ ਅਮਰੀਕਾ ਰੁਹਾਂਦੇ ਸਨੈਕਸ ਵਾਲੇ ਇਹ ਚਾਲ ਦੇ ਮੂੜਾ ਕੈਟਰਿੰਗ ਕੰਮ ਕਰਦਾ ਉਹਦੇ ਕੰਮ ਤੇ ਆ ਜਾਂਦੇ ਸੀ ਤੇ ਉੱਥੋਂ 2.5 ਵਜੇ ਇਹਨਾਂ ਨਿਕਲੇ ਆਸਟ੍ਰੇਲੀਅਨ ਫਾਰਮ ਤੋਂ ਬਾਉਸਲਾਮਤ ਦੀ ਕੋਠੀ ਤੇ ਲਾਗੇ ਜਿਹੜੇ ਉਹ ਗਦਾਮ ਨੇ ਹੈਗੇ ਗਦਾਮ ਲਾਗੇ ਜਦੋਂ ਪੁੱਜੇ ਤੇ ਇਹਨਾਂ ਨੂੰ 6-7 ਜਾਣੇ ਉੱਥੋਂ ਪੈ ਗਏ ਨੇ 6-7 ਜਾਣੇ ਪੈਣ ਤੋਂ ਬਾਅਦ ਉਹਨਾਂ ਨੇ ਉਹਨਾਂ ਕੋਲ ਰਫਨਾ ਵੀ ਹੈਗੇ ਸੀ ਡਰਾਟ ਵੀ ਹੈਗੇ ਸੀ ਤੇ ਉਹ ਇਹਨਾਂ ਨੇ ਮਤਲਬ ਸਾਰਾ ਕੁਝ ਖੋਲਿਆ ਇਹਨਾਂ ਕੋਲੋਂ ਇੱਕ ਮੁਰੇ ਕੋਲ ਮੋਬਾਈਲ ਸੀ ਉਹਨੇ ਲਿਆ ਹੀ ਆਈਫੋਨ ਉਹ ਵੀ ਖੋਲਿਆ ਤੇ ਇਹਨਾਂ ਇਹ ਦਰਦੇ ਵਿਚਾਰੇ ਫਿਰ ਪੈਲੇਸ ਸੀਗੇ ਪੈਲੇਸ ਚੋਂ ਪੈਲੇਸ ਚ ਪਾਹੇ ਕੋਈ 15000 ਉਹਨਾਂ ਨੂੰ ਪੇਮੈਂਟ ਮਿਲੀ ਸੀ ਉਹ ਵੀ ਖੋਲੀ ਉਹਨਾਂ ਨੇ ਫਿਰ ਉਹਦੇ ਬਾਅਦ ਚ ਆਸਟ੍ਰੇਲੀਅਨ ਫਾਰਮ ਤੋੜੇ ਵਿਚਾਰੇ ਇਹ ਬਾਹਰੋਂ ਆਏ ਦੇ ਇਹਨਾਂ ਨੂੰ ਪਤਾ ਕੁਝ ਨਹੀਂ ਫਿਰ ਉਹਦੇ ਬਾਅਦ ਚ ਮੈਨੂੰ ਸਵੇਰੇ 6 ਵਜੇ ਫੋਨ ਆਇਆ ਇਹ ਥਾਣੇ ਆਏ ਸੀ ਥਾਣੇ ਰਿਪੋਰਟ ਲਗਾਤੀ ਹੈ ਤੇ ਮਤਲਬ ਕਿ ਇਹ ਸਾਡਾ ਦਿਨ ਰਾਤ ਦਾ ਕੰਮ ਹੈ ਸਾਰਾ ਅਹੀ ਰਾਤ ਨੂੰ ਸਾਡੇ ਸਾਰੇ ਰਾਤ ਦੇ ਫੰਕਸ਼ਨ ਆ ਬੰਦੇ ਕੱਲੇ ਕੱਲੇ ਆਉਂਦੇ ਆ ਗੱਡੀ ਵੀ ਖੋਲੀ ਹੈ ਹਾਂਜੀ ਗੱਡੀ ਵੀ ਖੋਲੀ ਗੱਡੀ ਚੈਂਬਰ ਸੀ ਚੈਂਬਰ ਟੈਂਪੂ ਹੀ ਚੈਂਬਰ ਹੀ ਜੋ ਵੀ ਆ ਸਾਰੇ ਕੁਝ ਕੋ ਲਿਆ ਇਹ ਇਹ ਮੁਰੇ ਕੋਲ 15000 ਰੁਪਈਆ ਹੀ ਨੇ ਆਟੋ ਦੇ ਵਿੱਚ ਸੁੱਟਤਾ ਤੇ ਚਲੋ ਜੇ ਬਾਕੀ ਜਾਣਗੇ ਤੇ ਪੈਸੇ ਤੇ ਆਪਣੇ ਪੱਜ ਜਾਣਗੇ ਉਹ ਆਟੋ ਹੀ ਲੈ ਗਈ ਤੇ ਇਹ ਤੇ ਫਿਰ ਨੇੜ ਕਰਦੀ ਹੋ ਗਈ ਕਿਸ ਤਰ੍ਹਾਂ ਚਲੇਗਾ ਅੱਗੇ ਆ ਸਾਡੇ ਰਾਤ ਤੇ ਇੱਕ ਫੰਕਸ਼ਨ ਸਾਰੇ ਰਾਤ ਦੇ ਨੇ ਰਾਤ ਨੂੰ ਸਾਡੇ ਬੰਦੇ ਜਾਣੇ ਆ ਮੰਨ ਲਓ ਜੇ ਇਹੀ ਉਹ ਰਾਸ਼ਨ ਲੱਦੇ ਹੋਵੇ ਸੇਰ ਨੂੰ ਕਿਸੇ ਦੀ ਕੈਟਰਿੰਗ ਹੋਵੇ ਤੇ ਰਾਸ਼ਨ ਲੁੱਟ ਹੋ ਜੇ ਤੇ ਅਸੀਂ ਰਾਤ ਨੂੰ ਕਿੱਥੋਂ ਅਰੇਂਜ ਕਰਾਂਗੇ ਅਸੀਂ ਤੇ ਆਗੇ ਨਾ ਆਈ ਉਹਨਾਂ ਕੋਲੋਂ ਵੀ ਝੁੱਠੇ ਹੋਗੇ ਤੇ ਆਪਣੇ ਕੋਲੋਂ ਵੀ ਝੁੱਠੇ ਹੋਗੇ ਇਹ ਇਹ ਸਾਡੇ ਬਾਰੇ ਕੋਈ ਸੁਣਵਾਈ ਕੀਤੀ ਜਾਵੇ ਰਾਤ ਸਾਡਾ ਤੁਹਾਡੇ ਕੀ ਨਾਮ ਸਾਰਾ ਕੰਮ ਸਾਡਾ ਰਾਤ ਦਾ ਹੈ ਤੁਹਾਡੇ ਕੀ ਨਾਮ ਹਾਂਜੀ ਤੁਹਾਡੇ ਨਾਮ ਕੀ ਮੇਰਾ ਨਾਮ ਬਿੱਟੂ ਕੈਟਰਿੰਗ ਵਾਲਾ ਵੈ ਸਾਰੇ ਕੈਟਰਰ ਇਕੱਠੇ ਹੋਏ ਨੇ ਤੇ ਦਨੇਸ਼ ਜੀ ਆਏ ਆ ਸਾਭਾ ਵੀ ਆਇਆ ਫਰੂਟ ਆਲਾ ਸਾਰੇ ਇਕੱਠੇ ਹੋਈਦੇ ਆ ਸਾਡੀ ਸਾਡੀ ਮਤਲਬ ਅੱਗੇ ਦੇ ਬਾਰੇ ਕੁਝ ਸੋਚਿਆ ਜਾਵੇ